ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਮੱਝ ਵਿਖਾਉਣੀ ਆ, ਕੋਈ ਵਪਾਰ ਦਾ ਕੰਮ ਨਹੀਂ। ਘਰੇ ਪਸ਼ੂ ਬਾਈ ਦੇ ਦੁੱਧ ਤੇ ਲਾਏ ਵੇ ਆ ਤੇ ਚੰਗੇ ਪਸ਼ੂ ਦੇਖ ਸਕਦੇ ਆ ਰੱਖੇ ਵੇ ਗਿਣਤੀ 'ਚ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951। ਸਾਰੀ ਡਿਟੇਲ ਬਾਈ ਤੋਂ ਲੈ ਲੈਂਦੇ ਆ, ਦੇਖ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਬਲਵੀਰ ਸਿੰਘ।
ਠੀਕ ਆ, ਘਰ ਤਾਂ ਆਪਣਾ ਗੁਰਦੁਆਰੇ ਦੇ ਮਗਰਲੇ ਪਾਸੇ ਆ ਨਾ?
ਹਾਂਜੀ, ਟਾਵਰ ਦੇ ਨਾਲ।
ਠੀਕ ਆ, ਤੇ ਮੱਝ ਤਾਂ ਆਪਣੀ ਘਰ ਦੀ ਕੋਈ ਆ?
ਘਰ ਦੀ ਜੀ, ਆਪਦੀਆਂ।
ਠੀਕ ਆ, ਕਿੰਨਵਾਂ ਸੂਆ ਸੂਣਾ ਇਹਨੇ?
ਚੌਥਾ ਐਤਕੀ ਸੂਣਾ।
ਚੌਥੇ ਸੂਏ।
ਹਾਂਜੀ।
ਕਿੰਨੇ ਦਿਨ ਪਏ ਸੂਣ ਦੇ ਇਹਦੇ?
ਸੂਣ ਦੇ ਹਫਤਾ ਲੈ ਜੀ।
ਇੱਕ ਹਫਤਾ ਪਿਆ।
ਹਾਂਜੀ।
ਤੇ ਕਿੰਨਾ ਦੁੱਧ ਦੇ ਗਈ ਸੀ ਪਿਛਲੇ ਸੂਏ 'ਚ ਇਹ?
ਇਹ 6.5 ਲੀਟਰ ਡੰਗ ਦਾ।
ਤੇ 13 ਲੀਟਰ ਦੁੱਧ ਦਿੱਤਾ ਆਪਣੇ ਕੋਲੇ ਹਨਾ।
13 ਲੀਟਰ।
ਤੇ ਬਣ ਕੇ ਕਿੰਨਾ ਟਾਈਮ ਦੁੱਧ ਦੇ ਜਾਂਦੀ ਆ ਇਹ?
ਦੁੱਧ ਇਹ ਤਾਂ ਆਪਦੀ ਆਪ ਛੱਡਣੀ ਪੈਂਦੀ ਆ, ਇਹ ਨਹੀਂ ਭਾਈ ਦੇਣਾ।
ਠੀਕ ਆ, ਯਾਨੀ ਕਿ ਜੈਲੀ ਆ ਪੂਰੀ ਹਨਾ।
ਹਾਂ, ਇਹ ਤਾਂ ਆਪਦੀ ਆਪ ਛੱਡਣੀ ਪੈਂਦੀ ਆ।
ਹੁਣ ਇਹਦਾ ਟੀਕਾ ਭਰਾਇਆ ਵਾ?
ਟੀਕਾ ਭਰਾਇਆ ਹੋਇਆ।
ਠੀਕ ਆ।
ਹਾਂ।
ਤੇ ਇੱਕ ਦੋਸਤੋ ਹੋਰ ਗੱਲ ਆ, ਇਹਨਾਂ ਦੇ ਜਿੰਨੀਆਂ ਵੀ ਮੱਝਾਂ ਕੱਟੀਆਂ ਹੀ ਦਿੰਦੀਆਂ, ਕੋਈ ਕੱਟਾ ਨਹੀਂ ਦਿੰਦੀ ਗੀ।
ਕੱਟ ਕੇ ਹੀ ਦਿੰਦੀਆਂ। ਕੱਟਾ ਕੋਈ ਵੀ ਹੈ ਨਹੀਂ ਗਾ, ਜ਼ਿੰਦਗੀ 'ਚ ਵੀ ਨਹੀਂ ਆਇਆ ਗਾ।
ਠੀਕ ਆ, ਇਹ ਵੀ ਕੱਟੀਆਂ ਹੀ ਦਿੰਦੀ ਆ ਹਨਾ।
ਹਾਂ, ਕੱਟੀਆਂ ਹੀ।
ਦੇਖ ਸਕਦੇ ਆ, ਇੱਕ ਹਫ਼ਤਾ ਬਾਕੀ ਆ ਦੋਸਤੋ। ਉਹਦੇ ਨੂੰ ਹਵਾਨਾ ਇਹਨੇ ਬਹੁਤ ਸੋਹਣਾ ਬਣਾਇਆ ਨਾ ਬਾਈਆਂ ਦਾ, ਆਫ ਕੈਮਰੇ 'ਚ ਗੱਲਾਂ ਹੋਈਆਂ ਸੀ ਵੀ ਮੌਕੇ 'ਤੇ ਹਵਾਨਾ ਭਰਦੀ ਆ। ਤੇ ਉਹ ਵੀ ਸੀਲ ਸ਼ਰੀਫ ਆ ਦੋਸਤੋ, ਵੀਡੀਓ ਬਣਾਉਂਦੇ ਤੋਂ ਜਮਾਂ ਨਹੀਂ ਡਰਦੀ ਡੁਰਦੀ। ਤੋਰ ਦੇ ਬਈ। ਕੱਦ ਕਾਠ ਠੀਕ ਆ ਦੋਸਤੋ, ਨਾ ਬਾਹਲੀ ਵੱਡੀ ਨਾ ਛੋਟੀ, ਠੀਕ ਕੱਦ ਆ। ਤੇ ਊਂ ਜੈਲੀ ਆ ਮੱਝ ਦੋਸਤੋ। ਧਾਰ ਧੂਰ ਪੋਲੀ ਜਮਾਂ ਚੋਣ 'ਚ?
ਜਮਾਂ ਜੀ, ਜਵਾ ਕੇ ਚੋਂਦਾ।
ਠੀਕ ਆ, ਠੀਕ ਆ। ਦੇਖ ਸਕਦੇ ਆ ਦੋਸਤੋ, ਚੰਗੀ ਮੱਝ ਆ, ਪਲੀ ਸੰਭੀ ਚੰਗੀ ਆ, ਸੀਲ ਸ਼ਰੀਫ ਆ। ਬਾਕੀ ਦੁੱਧ ਵੀ ਲੰਮਾ ਟਾਈਮ ਦਿੰਦੀ, ਮੋੜ ਲਾਵੇ। ਤੇ ਘਰ ਠੀਕ ਆ,
ਆਪਦੀ ਆਪ ਛੱਡਣੀ ਪੈਂਦੀ ਆ, ਇਹ ਨਹੀਂ ਗੱਲ ਵੀ ਭਾਜੂ।
ਘਰ ਦੀ ਮੱਝ ਆ ਇਹਨਾਂ ਦੀ ਦੋਸਤੋ, ਕੋਈ ਜਾਣੀ ਕਿ ਵਪਾਰ ਦਾ ਕੰਮ ਨਹੀਂ ਗਾ। ਧਲਿਆਰਾ ਤਾਂ ਤਾਂ ਪਾਦਾ ਵੀਡੀਓ ਬਣਾਉਣੀ ਕਰਕੇ। ਦੇਖ ਸਕਦੇ ਆ, ਬੰਨ੍ਹਦੇ ਉੱਥੇ ਵੀ ਦੇਖ ਸਕਦੇ ਆ ਤੁਰਦੀ। ਬਾਕੀ ਥਣ ਹਵਾਨਾ ਬਹੁਤ ਸੋਹਣਾ ਆਇਆ ਤਾਂ ਦੋਸਤੋ, ਥਣ ਦੇਖ ਸਕਦੇ ਆ,
ਉਹ ਨਿਕਲ ਗਈ।
ਸੋਹਣਾ ਹਵਾਨਾ ਬਣਾਊਗੀ ਕਰਮਾਂ ਵਾਲੀ, ਦੇਖ ਸਕਦੇ ਆ।
ਆ ਨੰਬਰ ਇਹਦੇ ਤੇ ਪਾ ਦਿਓ।
ਨੰਬਰ ਦੋਸਤੋ ਤੁਹਾਨੂੰ ਮੈਂ ਦੱਸ ਦੂੰਗਾ। ਮੁੱਲ ਬਾਈਆਂ ਦਾ ਅਸੀਂ ਫੋਨ 'ਤੇ ਹੀ ਰੱਖਾਂਗੇ, ਵੀ ਫੋਨ 'ਤੇ ਕਨੈਕਟ ਕਰ ਸਕਦੇ ਆ।
ਦੇਖ ਸਕਦੇ ਆ ਘਰੇ ਪਸ਼ੂ ਦੋਸਤੋ ਦੁੱਧ ਤੇ ਲਾਏ ਵੇ ਆ। ਆਹ ਤਿੰਨ ਮੱਝਾਂ ਸੂਈਆਂ ਹੋਈਆਂ ਤਾਜ਼ੀਆਂ, ਬਾਈਆਂ ਦਾ ਵੀ ਚੱਲ ਇੱਕ ਵਿੱਚੋਂ ਸੇਲ ਕਰ ਦਿੰਦੇ ਆ। ਦੇਖ ਸਕਦੇ ਆ ਬਾਈ ਦਾ ਨੰਬਰ 98144 13471, 98144 13471। ਇਹ ਦੋਸਤੋ ਨੰਬਰ ਤੇ ਕਨੈਕਟ ਕਰਨਾ। ਵੀਡੀਓ ਸ਼ੇਅਰ ਕਰ ਦਿਓ। ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।